Udhoke Kalan 'ਚ ਪਹੁੰਚੇ ਆ। ਸੋ ਪਹਿਲੀਆਂ ਸਰਕਾਰਾਂ ਨੇ ਮੇਰੇ ਵੀਰੋ ਦਸ ਸਾਲ ਅਕਾਲੀ ਦਲ ਨੇ ਹੰਢਾਏ, ਫਿਰ ਪੰਜ ਸਾਲ ਹੰਢਾਏ ਕਾਂਗਰਸ ਨੇ। ਇਹਨਾਂ ਸਰਕਾਰਾਂ ਨੇ ਨਸ਼ੇ ਦੇ ਖਿਲਾਫ ਇੱਕ ਵੀ ਕਦਮ ਨਹੀਂ ਚੁੱਕਿਆ। ਜਿੰਨੇ ਕਦਮ ਚੁੱਕੇ ਆ ਨਸ਼ੇ ਦੇ, ਨਸ਼ੇ ਨੂੰ ਬੜ੍ਹੋਤਰੀ ਦੇਣ ਵਾਸਤੇ ਚੁੱਕੇ ਆ। ਸੋ ਸਾਡੀ ਆਮ ਆਦਮੀ ਪਾਰਟੀ ਦੇ ਸਰਕਾਰ, ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣਾਂ ਨੇ ਜੋ ਉਪਰਾਲਾ ਕੀਤਾ ਆ, ਉਹਦੇ ਵਿੱਚ ਸਾਡਾ ਪ੍ਰਸ਼ਾਸਨ ਵੀ ਬਹੁਤ ਵਧੀਆ ਕੰਮ ਕਰ ਰਿਹਾ ਹੈ ਤੇ ਸਾਡਾ ਵੀ ਫਰਜ਼ ਬਣਦਾ ਆ ਜਨਤਾ ਦਾ, ਆਮ ਪਬਲਿਕ ਦਾ, ਮਾਵਾਂ ਦਾ, ਭੈਣਾਂ ਦਾ, ਵੀ ਆਪਣੇ ਬੱਚਿਆਂ ਨੂੰ ਰੋਕੀਏ। ਕਿਤੇ ਆਉਂਦੇ ਜਾਂਦੇ ਜਦੋਂ ਘਰਾਂ ਤੋਂ ਮੋਟਰਸਾਈਕਲ ਲੈ ਕੇ ਨਿਕਲਦੇ ਆ, ਸਾਡਾ ਫਰਜ਼ ਬਣਦਾ ਵੀ ਉਹਨਾਂ ਨੂੰ ਪੁੱਛੀਏ ਕਿੱਥੇ ਚੱਲੇ ਜੇ ਤੇ ਕਿੱਥੋਂ ਆਏ ਜੇ। ਇਹ ਚੀਜ਼ਾਂ ਦਾ ਸਾਨੂੰ ਵੀ ਧਿਆਨ ਦੇਣਾ ਪਊਗਾ, ਤਾਂ ਹੀ ਸਾਡਾ ਆਉਣ ਵਾਲਾ ਜਿਹੜਾ ਪੰਜਾਬ ਆ ਫਿਰ ਤੋਂ ਪੰਜਾਬ ਬਣੂਗਾ, ਕਿਉਂਕਿ ਜੇ ਨੌਜਵਾਨ ਪੀੜ੍ਹੀ ਬਚੂਗੀ ਤੇ ਤਾਂ ਹੀ ਪੰਜਾਬ ਬਚਣਾ ਜੀ। ਪਹਿਲੀਆਂ ਸਰਕਾਰਾਂ ਨੇ ਤੇ ਪੰਦਰਾਂ ਸਾਲ ਜਿਹੜੇ ਬੀਤੇ ਆ, ਹੋਰ ਵੀ ਚਲੋ ਪਹਿਲੇ ਵੀ ਹੈਗੇ, ਜਿਹੜੇ ਪੰਦਰਾਂ ਸਾਲ ਤੋਂ ਜਿਹੜਾ ਜ਼ਿਆਦਾ ਹੋਇਆ ਆ ਕੰਮ ਸਾਡੇ।
ਜੋ ਸਪੈਸ਼ਲ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਚਲਾਈ ਜਾ ਰਹੀ ਹੈ, ਇਸ ਦੇ ਸੰਬੰਧ ਵਿੱਚ ਅੱਜ ਅਸੀਂ ਸਾਰੇ ਤੁਹਾਡੇ ਪਿੰਡ ਇਕੱਤਰ ਹੋਏ ਹਾਂ। ਯੁੱਧ ਨਸ਼ਿਆਂ ਵਿਰੁੱਧ ਬਿਲਕੁਲ ਸਹੀ ਗੱਲ ਹੈ ਕਿ ਇਹ ਨਸ਼ਿਆਂ ਵਿਰੁੱਧ ਜੋ ਮੁਹਿੰਮ ਹੈ, ਯੁੱਧ ਵਾਂਗ ਹੀ ਲੜੀ ਜਾਵੇਗੀ ਤਾਂ ਹੀ ਕਾਮਯਾਬੀ ਮਿਲੇਗੀ, ਕਿਉਂਕਿ ਸਾਡੇ ਪੰਜਾਬ ਦਾ ਨਸ਼ਿਆਂ ਨੇ ਹੁਣ ਤੱਕ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈ। ਕਈ ਭੈਣਾਂ ਦੇ ਵੀਰ ਕਿੱਡੇ ਕਿੱਡੇ ਵੱਡੇ ਜਿਨ੍ਹਾਂ ਦੇ ਸਰੀਰ ਸੀਗੇ, ਇੱਕ ਨਿੱਕੀ ਜਿਹੀ ਸਿਰਿੰਜ ਨਾਲ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਉਹਨਾਂ ਪਿਤਾ ਦਾ ਕੀ ਹਾਲ ਹੋਵੇਗਾ ਜਿਨ੍ਹਾਂ ਨੇ ਇਸ ਆਸ ਨਾਲ ਉਹਨਾਂ ਬੱਚਿਆਂ ਨੂੰ ਪਾਲਿਆ ਸੀ ਇਹ ਸਾਡੇ ਬੁਢਾਪੇ ਦਾ ਸਹਾਰਾ ਬਣਨਗੇ, ਪਰ ਉਹਨਾਂ ਨੂੰ ਉਹਨਾਂ ਪਿਤਾ ਵੱਲੋਂ ਹੀ ਮੋਢਾ ਦੇ ਕੇ ਉਹਨਾਂ ਦੀ ਅਰਥੀ ਨੂੰ ਸ਼ਮਸ਼ਾਨ ਘਾਟ ਤੱਕ ਲਿਜਾਣਾ।
ਰਾਤ ਹੁੰਦੀ ਜ਼ਿੰਦਗੀ ਖਰਾਬ ਹੁੰਦੀ ਸੀ। ਸੋ ਉਹ ਦੁਕਾਨਾਂ ਵੀ ਚੁਕਾਈਆਂ। ਹਾਲਾਂਕਿ ਕੁਝ ਬੰਦੇ ਚਲੋ ਇਤਰਾਜ਼ ਵੀ ਕਰਦੇ ਆ। ਦੇਖੋ, ਜਦੋਂ ਆਪਾਂ ਕੋਈ ਕੰਮ ਕਰਨਾ ਨਾ, ਵਿਰੋਧ ਤੇ ਪਹਿਲਾਂ ਹੋਣਾ, ਵਿਰੋਧ ਪਹਿਲਾਂ ਹੁੰਦਾ ਵਾ ਤੇ ਜਿਹੜੀਆਂ ਸਫਲਤਾ ਵਾ ਸ਼ਾਬਾਸ਼ ਕੋਈ ਕੋਈ ਦਿੰਦਾ ਹੁੰਦਾ, ਵਿਰੋਧ ਪਹਿਲਾਂ ਹੁੰਦਾ। ਸੋ ਕੁਝ ਕੁ ਬੰਦਿਆਂ ਨੇ ਵਿਰੋਧ ਵੀ। ਮੇਰੀ ਬੇਨਤੀ ਤੁਹਾਨੂੰ ਇਹ ਹੈ ਵੀ ਸਾਡੇ ਗਿੱਲ ਸਾਹਿਬ ਜੀ ਸਾਡੇ, ਮੈਂ ਤੁਹਾਨੂੰ ਬੇਨਤੀ ਕਰੂੰਗਾ ਆਪਣੀ ਪੰਚਾਇਤ ਵੱਲੋਂ ਤੇ ਪਿੰਡ ਤਰਫੋਂ ਕਿ ਸਾਡੇ ਪਿੰਡ ਨਾ ਦੇ Udhoke ਕਲਾਂ ਕੋਈ ਗਰਾਊਂਡ ਹੈਗੀ ਜੇ, ਨਾ ਸਰ ਜੀ ਸਾਡੇ ਕੋਈ Udhoke ਕਲਾਂ ਕੋਈ ਸਕੂਲ ਹੈਗਾ। ਜੋ ਸਕੂਲ ਜਿਹੜਾ ਉਦੋਕੇ ਖੁਰਦ ਦਾ, ਕਲਾਂ ਦੇ ਵਿੱਚ ਕੋਈ ਸਕੂਲ ਨਹੀਂ ਹੈਗਾ। Udhoke ਕਲਾਂ ਦੇ ਵਿੱਚ ਕੋਈ ਖੇਡ।
ਹਾਂਜੀ, ਇਹਦੀ ਬੇਇੱਜ਼ਤੀ ਬਾਈ ਭੱਜ ਕੇ ਦਿਓ। ਕੰਮ ਨਹੀਂ ਇਹਨੇ ਕਰਨ ਲੱਗਾ।
ਹਾਂਜੀ ਸਰ, ਅੱਜ ਪਿੰਡ Udhoke ਪਹੁੰਚੇ ਹੋ, ਇਸ ਸੰਬੰਧੀ ਜਾਣਕਾਰੀ ਸਾਂਝੀ ਕਰਿਓ ਜੀ।
ਦੇਖੋ, ਸਰਕਾਰ ਜਿਹੜੀ ਆ ਬੜੇ ਵੱਡੇ ਪੱਧਰ ਤੇ ਚਿੰਤਤ ਆ ਕਿ ਸਾਡਾ ਜਿਹੜਾ ਪੰਜਾਬ ਆ, ਜਿਹੜਾ ਰੰਗਲਾ ਪੰਜਾਬ ਗੁਰੂਆਂ ਪੀਰਾਂ ਦੀ ਦੇ ਨਾਂ ਤੇ ਜਾਣਿਆ ਜਾਂਦਾ ਸੀ, ਤੇ ਅੱਜ ਇਹਨੂੰ ਇੱਕ ਨਜ਼ਰ ਲੱਗਣ ਵਾਲੀ ਗੱਲ ਬਣ ਗਈ ਕਿ ਜਿਹੜਾ ਇਹ ਨਸ਼ੇ ਨੇ ਆ ਕੇ ਸਾਡੇ ਪੰਜਾਬ ਨੂੰ ਨਜ਼ਰ ਲਾਤੀ। ਔਰ ਸਰਕਾਰ ਇਸ ਗੱਲ ਤੇ ਬੜੀ ਚਿੰਤਤ ਆ ਕਿ ਅਸੀਂ ਇਹ ਜਿਹੜੀ ਆ ਰੋਕਥਾਮ ਲਾਉਣੀ ਹੈ। ਔਰ ਸਾਡੀ ਉਹਨਾਂ ਨੇ ਸਖਤ ਡਿਊਟੀ ਲਾਈ ਆ, ਜਿੱਥੇ ਸਾਡੀ ਲਾਈ ਉੱਥੇ ਸਮੁੱਚੇ ਪ੍ਰਸ਼ਾਸਨ ਦੀ ਡਿਊਟੀ ਲਾਈ ਆ ਕਿ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਇਹ ਗੱਲ ਸਮਝਾਈਏ ਕਿ ਅਸੀਂ ਕਿਸੇ ਮਾੜੇ ਅਨਸਰ ਦੀ ਜਿਹੜੀ ਮਦਦ ਨਹੀਂ ਕਰਨੀ। ਔਰ ਉਹ ਅਸੀਂ ਆ ਕੇ ਹਰ ਇੱਕ ਪਿੰਡ ਦੇ ਵਿੱਚ ਜਾ ਕੇ ਅੱਜ ਅਸੀਂ ਚਾਰ ਪੰਜ ਪੰਜਾਂ ਕੁ ਦਿਨਾਂ ਦੇ ਵਿੱਚ ਅਸੀਂ ਕੋਈ ਵੀਹ ਪੱਚੀ ਪਿੰਡ ਜਿਹੜੇ ਆ ਉਹ ਕੱਢੇ ਆ ਔਰ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਭੈਣ ਭਰਾ ਨੂੰ ਜਾ ਕੇ ਗੱਲ ਸਮਝਾਈ ਜਾਵੇ ਕਿ ਆਪਾਂ ਮਾੜੇ ਬੰਦੇ ਦੀ ਮਦਦ ਨਹੀਂ ਕਰਨੀ, ਕਿਉਂਕਿ ਇਹ ਬਹੁਤ ਮਾੜਾ ਨਸ਼ਾ ਵਾ ਜਿਹਦੇ ਘਰ ਵੜ ਵੜ ਗਿਆ ਵਾ। ਮੈਂ ਸਮਝਦਾ ਕਿ ਉਸ ਘਰ ਦਾ ਜ਼ਿੰਦਗੀ ਦਾ ਹੀ ਨਰਕ ਬਣਿਆ ਪਿਆ ਵਾ। ਸੋ ਇਸ ਕਰਕੇ ਅਸੀਂ ਸਾਰੇ ਸਮੁੱਚੇ ਨਗਰਾਂ ਦੇ ਵਿੱਚ ਗਏ ਹਾਂ, ਲੋਕ ਵਧੀਆ ਰਿਸਪੌਂਸ ਵੀ ਦੇ ਰਹੇ ਆ, ਲੋਕ ਇਸ ਗੱਲ ਦਾ ਤਹੱਈਆ ਵੀ ਕਰ ਰਹੇ ਆ, ਕਿਉਂਕਿ ਲੋਕ ਇਸ ਗੱਲ ਤੋਂ ਅਵੇਅਰ ਹੋ ਗਿਆ ਕਿ ਇਸ ਨਸ਼ੇ ਨੇ ਸਾਡਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਕੀਤਾ। ਲੋਕਾਂ ਦੇ ਜਿਹੜੇ ਬੱਚੇ ਨਸ਼ੇੜੀ ਹੋ ਜਾਂਦੇ, ਉਹ ਮਾਂ ਨੂੰ ਮਾਂ ਨਹੀਂ ਸਮਝਦੇ, ਭੈਣ ਨੂੰ ਭੈਣ ਨਹੀਂ ਸਮਝਦੇ ਔਰ ਘਰਾਂ ਦੇ ਵਿੱਚ ਉਹਨਾਂ ਕੋਈ ਭਾਂਡਾ ਟੀਂਡਾ ਨਹੀਂ ਰਹਿਣ ਦਿੱਤਾ। ਸੋ ਇਸ ਕਰਕੇ ਲੋਕਾਂ ਨੂੰ ਜਾ ਕੇ ਬੇਨਤੀ ਕਰ ਰਹੇ ਹਾਂ, ਸਹੁੰ ਚੁਕਾ ਰਹੇ ਹਾਂ ਕਿ ਆਪਾਂ ਕਿਸੇ ਮਾੜੇ ਬੰਦੇ ਦੀ ਮਦਦ ਨਹੀਂ ਕਰਨੀ।
ਅ, ਗਿੱਲ ਸਾਹਿਬ, ਤੁਸੀਂ ਸਹੁੰ ਚੁਕਾ ਰਹੇ ਹੋ ਔਰ ਕਿਤੇ ਨਾ ਕਿਤੇ ਫੀਲਡ ਦੇ ਵਿੱਚ ਅਸੀਂ ਵੀ ਫਿਰਦੇ, ਸ਼ਿਕਾਇਤਾਂ ਆਉਂਦੀਆਂ ਨੇ ਕਿ ਕਿਤੇ ਨਾ ਕਿਤੇ ਚੋਰੀ ਮੋਰੀ ਜ਼ਰੂਰ ਹੁੰਦੀ ਹੈ, ਭਾਵੇਂ ਪੁਲਿਸ ਪ੍ਰਤੀ ਹੁੰਦੀ ਹੈ।
ਬਿਲਕੁਲ ਜੀ, ਬਿਲਕੁਲ, ਕਿਤੇ ਨਾ ਕਿਤੇ ਕਮੀ ਪੇਸ਼ੀ ਤੇ ਹਰ ਕੰਮ 'ਚ ਰਹਿ ਜਾਂਦੀ ਆ। ਕੰਮ ਕਰਨਾ ਸਾਡਾ ਫਰਜ਼ ਹੈ, ਅਸੀਂ ਤਕੜੇ ਹੋ ਕੇ ਕਰ ਰਹੇ ਹਾਂ। ਜੇ ਕੋਈ ਕਮੀ ਪੇਸ਼ੀ ਆ ਤੇ ਆ ਤਾਈਏ ਤੇ ਇਸ ਪਿੰਡ ਦੇ ਵਿੱਚ ਵੀ ਆਏ ਆ ਔਰ ਅਸੀਂ ਤੇ ਹਰੇਕ ਨੂੰ ਇਹ ਬੇਨਤੀ ਕੀਤੀ ਆ, ਮੇਰੇ ਧਿਆਨ 'ਚ ਲਿਆਓ, ਪੁਲਿਸ ਪ੍ਰਸ਼ਾਸਨ ਦੇ ਧਿਆਨ 'ਚ ਲਿਆਓ, ਕੋਈ ਚੋਰ ਮੋੜੀ ਨਹੀਂ ਰਹੂਗੀ। ਹਾਂ, ਕਈ ਮੇਰੇ ਨਾਲ ਨਾਰਾਜ਼ ਹੋਏ ਆ, ਭਾਜੀ ਤੁਸੀਂ ਸਾਡੀ ਗੱਲ ਨਹੀਂ ਸੁਣੀ। ਮੈਂ ਇੱਕੋ ਗੱਲ ਬੜੀ ਕਲੀਅਰ ਤੁਹਾਡੇ ਸਾਹਮਣੇ ਸਟੇਜ ਤੇ ਵੀ ਕਹੀ, ਭਾਈ ਗੁੱਸੇ ਹੋ ਜਿਓ ਨਾ ਹੋ ਜਿਓ, ਮੈਂ ਮਾੜੇ ਬੰਦੇ ਦੀ ਮਦਦ ਨਹੀਂ ਕਰਨੀ।
ਗਿੱਲ ਸਾਹਿਬ, ਪਹਿਲਾਂ ਮੈਂ ਇੱਕ ਦੋ ਚਾਰ ਵਾਰੀ ਵੀ ਥਾਣੇ ਵੀ ਗਿਆ ਔਰ ਜਾ ਕੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਇਸ ਤਰ੍ਹਾਂ ਨਸ਼ਾ ਵਿਕਦਾ ਪਿਆ ਇੱਥੇ, ਪਰ ਉਹ ਉਹਨਾਂ ਦਾ ਅੱਗੋਂ ਜਵਾਬ ਇਹ ਸੀ ਵੀ ਸਾਡੇ ਕੋਲ ਨਫਰੀ ਨਹੀਂ ਹੈਗੀ। ਉਹਦੇ ਬਾਰੇ ਇਹ ਕੋਈ ਚਾਰ ਕੁ ਮਹੀਨੇ ਪਹਿਲਾਂ ਦੀ ਗੱਲ ਹੋਊ।
ਇਹ ਕਦੋਂ ਦੀ ਗੱਲ ਹੈ? ਇਹ ਕਦੋਂ ਦੀ ਗੱਲ ਹੈ? ਨਹੀਂ ਨਹੀਂ ਨਹੀਂ, ਤੁਸੀਂ ਹੁਣ ਦੀ ਗੱਲ ਕਰੋ, ਚਾਰ ਮਹੀਨੇ ਦਾ ਬਹੁਤ ਟਾਈਮ ਹੈਗਾ। ਚਾਰ ਚਾਰ ਕੁ ਦਿਨਾਂ ਤੋਂ ਗੱਲ ਕਰੋ, ਜਦੋਂ ਦਾ ਮੈਂ ਇਸ ਹਲਕੇ 'ਚ ਆਇਆ। ਹੁਣ ਨਹੀਂ ਇਹੋ ਜਿਹੇ ਲੰਮੇ, ਤੁਸੀਂ ਤੁਹਾਡੇ ਕੋਲ ਮੇਰਾ ਨੰਬਰ ਹੈਗਾ, ਮੈਨੂੰ ਦੱਸੋ, ਮੈਂ ਆਪ ਖੁਦ ਆ ਜਾਊਂਗਾ। ਕਿਉਂ ਆਪਾਂ ਮਾੜੇ ਬੰਦੇ ਦੀ ਫੜ ਕੇ, ਇਹ ਜੇ ਸਾਡੇ ਧੀਆਂ ਪੁੱਤਾਂ ਦਾ ਜਿਹੜਾ ਬੰਦਾ ਨੁਕਸਾਨ ਕਰੂਗਾ ਉਹ ਸਾਡਾ ਕੀ ਲੱਗਦਾ?
ਠੀਕ ਹੈ।
ਸੋ ਇਸ ਕਰਕੇ ਆਪਾਂ ਬਿਲਕੁਲ ਇਹ ਚੀਜ਼ ਨੂੰ ਬਰਦਾਸ਼ਤ ਨਹੀਂ ਕਰਾਂਗੇ। ਔਰ ਮੈਂ ਆਪਾਂ ਸਖਤ ਇਹ ਸਾਰੇ ਪ੍ਰਸ਼ਾਸਨ ਨਾਲ ਬਹਿ ਕੇ ਇਹ ਗੱਲ ਉਹਨਾਂ ਨੂੰ ਵੀ ਸਹੁੰ ਖਵਾਈ ਆ, ਉਹਨਾਂ ਨੂੰ ਵੀ ਕਹਿਤਾ ਵਾ ਕਿ ਭਾਈ ਜੇ ਕਿਸੇ ਦੀ ਕੋਈ ਸ਼ਿਕਾਇਤ ਆ ਗਈ, ਉਹ ਕਹੇ ਦਾ ਚਾਚੇ ਚਾਚਾ ਪੁੱਤ ਭਤੀਜਾ ਜੋ ਮਰਜ਼ੀ ਹੋਵੇ, ਉਹ ਨਹੀਂ ਬਖਸ਼ਿਆ ਜਾਏਗਾ।
ਹਾਂਜੀ, ਅ, ਅਕਸਰ ਦੇਖਿਆ ਜਾਂਦਾ ਜੀ ਨੌਜਵਾਨ ਜਿਹੜੇ ਨਸ਼ੇ ਕਰਦੇ ਨੇ, ਪਰ ਉਹਨਾਂ ਨੂੰ ਨਸ਼ੇ ਤੋਂ ਮੋੜਨ ਵਾਸਤੇ ਸਰਕਾਰ ਦੇ ਹੋਰ ਕਿਹੜੇ ਉਪਰਾਲੇ ਨੇ? ਇੱਕ ਤਾਂ ਯੁੱਧ ਨਸ਼ਾ ਵਿਰੋਧੀ ਗੱਲ ਰਹੀ, ਹੋਰ ਕਿਹੜੇ ਉਪਰਾਲੇ ਆਪਾਂ?
ਨਹੀਂ, ਸਰਕਾਰ ਕਹਿੰਦੀ ਹੈ ਕਿ ਜੇ ਉਹਨਾਂ ਨੇ ਉਹ ਆਪਦਾ ਇਲਾਜ ਕਰਾਉਣਾ ਚਾਹੁੰਦੇ ਆ ਤੇ ਬਿਲਕੁਲ ਉਹਨਾਂ ਨੂੰ ਅਸੀਂ ਸਰਕਾਰੀ ਸਹੂਲਤ ਤੇ ਉਹਨਾਂ ਦਾ ਜਿਹੜਾ ਇਲਾਜ ਕਰਾ ਰਹੇ ਹਾਂ, ਡੀ ਐਡਿਕਸ਼ਨ ਸੈਂਟਰ ਦੇ ਵਿੱਚ ਕਰਕੇ ਉਹ ਆਉਣ। ਅਸੀਂ ਤੇ ਪਿੰਡ ਪਿੰਡ ਕਹਿ ਦਿੰਦੇ ਕਿ ਆਓ ਬਈ, ਜਿਹੜਾ ਨਸ਼ਾ ਛੱਡਣਾ ਚਾਹੁੰਦਾ ਸਰਕਾਰ ਦੇ ਖਰਚੇ ਤੋਂ ਉਹਦਾ ਨਸ਼ਾ ਛਡਾਵਾਂਗੇ। ਉਹ ਤੇ ਦਸ ਦਿਨ ਲੱਗਣ ਉਹਨੂੰ, ਵੀਹ ਦਿਨ ਲੱਗਣ ਉਹਨੂੰ, ਮਹੀਨਾ ਲੱਗੇ ਉਹਨੂੰ, ਡੇਢ ਮਹੀਨਾ ਲੱਗੇ, ਜਿੰਨਾ ਵੀ ਟਾਈਮ ਲੱਗੇ, ਉਹ ਤੋਂ ਪੂਰਾ ਪ੍ਰੋਪਰ ਨਸ਼ਾ ਜਿਹੜਾ ਉਸ ਸੈਂਟਰ ਦੇ ਵਿੱਚੋਂ ਛਡਾਵਾਂਗੇ। ਹੋਰ ਸਰਕਾਰ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ, ਕਿਉਂਕਿ ਵੇਖੋ ਸਾਨੂੰ ਇਹ ਚੀਜ਼ਾਂ ਤੋਂ ਬਚਣ ਵਾਸਤੇ ਸਾਨੂੰ ਪਿੰਡਾਂ ਦੇ ਵਿੱਚ ਗਰਾਊਂਡਾਂ ਬੜੀਆਂ ਜ਼ਰੂਰੀ ਹੈ ਔਰ ਸਰਕਾਰ ਜਿਹੜੀ ਇਹ ਤਹੱਈਆ ਕਰ ਲਿਆ ਕਿ ਹਰ ਪਿੰਡ ਦੇ ਵਿੱਚ ਗਰਾਊਂਡ ਬਣੂਗੀ। ਅੱਜ ਆਪਾਂ Udhoke ਕਲਾਂ ਦੇ ਵਿੱਚ ਖਲੋਤੇ ਹਾਂ, ਇਸ ਪਿੰਡ ਦੀ ਵੀ ਗਰਾਊਂਡ ਜਿਹੜੀ ਉਹ ਪਾਸ ਹੋ ਕੇ ਆ ਗਈ ਆ ਇਸ ਪਿੰਡ ਦੇ, ਕਿਉਂਕਿ ਆਹ ਲਾਗਲਾ ਪਿੰਡ ਜਿਹੜਾ ਚੰਨਣ ਕੇ ਭੋਏਵਾਲ, ਜਿਹੜੇ ਬੜੇ ਮਸ਼ਹੂਰ ਜਿੱਥੋਂ ਦੇ ਪਲੇਅਰ ਆ, ਫੁੱਟਬਾਲ ਦੀਆਂ ਬੜੀਆਂ ਨੈਸ਼ਨਲ ਲੈਵਲ ਤੇ ਜਿਹੜੀਆਂ ਟੀਮਾਂ ਉਹਨਾਂ ਦੀਆਂ ਖੇਡ ਕੇ ਆਈਆਂ, ਅੱਜ ਮੈਂ ਕਈ ਕਿਤੇ ਵੇਖਣਾ ਕਿ ਉਹ ਜਿਹੜੀਆਂ ਗਰਾਊਂਡਾਂ ਸੁੰਨੀਆਂ ਪਈਆਂ। ਸੋ ਅਸੀਂ ਚਾਹੁੰਦੇ ਆ ਕਿ ਇਹਨੂੰ ਫੇਰ ਮੁੜ ਤੋਂ ਰੰਗਲਾ ਪੰਜਾਬ ਬਣਾਇਆ ਜਾਣ, ਸਾਡੇ ਨੌਜਵਾਨ ਉਸੇ ਤਰ੍ਹਾਂ ਗਰਾਊਂਡਾਂ ਦੇ ਵਿੱਚ ਭੱਜਣ ਤੇ ਗੇਮਾਂ ਖੇਡਣ।
ਆਮ ਜਨਤਾ ਤੋਂ ਕੀ ਸਹਿਯੋਗ ਮੰਗਦੇ ਹੋ ਜੀ?
ਆਮ ਜਨਤਾ ਤੋਂ ਇਹ ਸੰਯੋਗ ਸਹਿਯੋਗ ਮੰਗਦੇ ਆ ਕਿ ਭਾਈ ਜੇ ਤੁਹਾਡੇ ਧਿਆਨ 'ਚ ਕਿਤੇ ਨਾ ਕਿਤੇ ਕੋਈ ਆਉਂਦਾ, ਕੋਈ ਬਾਹਰੀ ਬੰਦਾ ਆ ਕੇ ਵੇਚਦਾ ਜਾਂ ਕੋਈ ਪਿੰਡ ਦਾ ਬੰਦਾ ਵੇਚਦਾ, ਸਾਨੂੰ ਗੁਪਤ ਤੌਰ ਤੇ ਦੱਸਿਆ ਜਾਵੇ, ਅਸੀਂ ਇਮੀਡੀਏਟਲੀ ਐਕਸ਼ਨ ਲਵਾਂਗੇ।
ਬਾਬਾ ਇੱਧਰ ਆ ਦੇਖੋ।
ਜਿੱਥੇ ਪਿੰਡ ਵਾਲੇ ਵੀਰਾਂ ਨੇ ਦੱਸਿਆ, ਇਲਾਕੇ ਵਾਲਿਆਂ ਨੇ, ਸਾਡੇ ਕੋਆਰਡੀਨੇਟਰ ਨੇ ਦੱਸਿਆ, ਕਿਉਂਕਿ ਸਾਡੀ ਪੰਜਾਬ ਸਰਕਾਰ ਵੱਲੋਂ ਇੱਕ ਜਿਹੜੀ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਆ, ਜਿਹਦਾ ਨਾਂ ਯੁੱਧ ਨਸ਼ੇ ਵਿਰੁੱਧ ਰੱਖਿਆ ਗਿਆ, ਔਰ ਆਪਾਂ ਉਸ ਮਕਸਦ ਵਾਸਤੇ ਸਾਰੇ ਇਕੱਤਰ ਹੋਏ ਆ, ਕਿਉਂਕਿ ਕਿਤੇ ਨਾ ਕਿਤੇ ਇਹ ਗੱਲ ਚੱਲਦੀ ਆ ਕਿ ਜਿਹੜੇ ਨਸ਼ੇ ਆ ਉਹ ਪਿੰਡਾਂ ਦੇ ਵਿੱਚ ਹੈਗੇ ਆ, ਔਰ ਵੱਖ-ਵੱਖ ਸਰਕਾਰਾਂ ਆਈਆਂ ਸਰਕਾਰਾਂ ਆਈਆਂ, ਹਰ ਇੱਕ ਨੇ ਕੋਸ਼ਿਸ਼ ਕੀਤੀ, ਪਰ ਜਿੰਨੀ ਸੰਜੀਦਗੀ ਦੇ ਨਾਲ ਐਤਕੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੋਸ਼ਿਸ਼ ਕੀਤੀ ਆ। ਮੈਂ ਇੱਥੇ ਜੇ ਤੁਹਾਡੇ ਕੋਲ ਰੋਜ਼ ਪਿੰਡਾਂ 'ਚ ਹੋਇਆ ਤਾਂ ਸਾਡੀਆਂ ਦੋ ਦੋ ਮੀਟਿੰਗਾਂ ਵੀ ਰੋਜ਼ ਡੇਲੀ ਚੱਲਦੀਆਂ ਇਸ ਸੰਬੰਧ ਦੇ ਵਿੱਚ। ਵਿੱਚ ਅਫਸਰ ਵੀ ਹੁੰਦੇ ਆ, ਅਸੀਂ ਵੀ ਹੁੰਦੇ ਆ, ਸਾਰੇ ਹੁੰਦੇ ਆ ਕਿ ਸਾਨੂੰ ਆਪਣੇ ਇਲਾਕੇ ਦੀ ਰਿਪੋਰਟ ਦਿਓ, ਤੁਸੀਂ ਅੱਜ ਕੀ ਕੀਤਾ, ਕਿੰਨਾ ਤੁਸੀਂ ਨਸ਼ਾ ਫੜਿਆ, ਕਿੰਨੇ ਬੰਦੇ ਫੜੇ, ਕਿੰਨੇ ਵੇਚਣ ਵਾਲੇ ਫੜੇ, ਕਿੰਨੇ, ਮਤਲਬ ਬੜੀ ਬਰੀਕੀ ਦੇ ਨਾਲ ਸਰਕਾਰ ਜਿਹੜੀ ਲੱਗੀ ਹੋਈ। ਮੇਰੇ ਵੀਰੋ ਵੇਖੋ, ਇਹ ਨਸ਼ਾ ਇੰਨਾ ਭਿਆਨਕ ਨਸ਼ਾ, ਮਾੜਾ ਨਸ਼ਾ, ਤੇ ਜਦੋਂ ਬੱਚੇ ਇਸ ਕੰਮ ਦੇ ਵਿੱਚ ਪੈ ਜਾਂਦੇ ਆ, ਉਹ ਫਿਰ ਉਸ ਪਰਿਵਾਰ ਨੂੰ ਪਤਾ ਹੁੰਦਾ, ਮੈਂ ਸਮਝਦਾ ਕਿ ਉਸ ਪਰਿਵਾਰ ਦਾ ਫਿਰ ਜ਼ਿੰਦਗੀ ਦੇ ਤੇ ਧਰਤੀ ਤੇ ਨਰਕ ਹੀ ਆ, ਇੱਥੇ ਹੀ ਨਰਕ ਆ। ਜਦੋਂ ਨਸ਼ਾ ਕਰਕੇ ਬੰਦਾ ਭੈਣ ਨੂੰ ਭੈਣ ਨਹੀਂ ਸਮਝਦਾ, ਮਾਂ ਨੂੰ ਮਾਂ ਨਹੀਂ ਸਮਝਦਾ, ਪਿਓ ਨੂੰ ਪਿਓ ਨਹੀਂ ਸਮਝਦਾ, ਘਰਾਂ ਦੇ ਭਾਂਡਿਆਂ ਤੱਕ, ਚੁੰਝਿਆਂ ਤੱਕ ਜਦੋਂ ਵੇਚ ਆਉਂਦਾ, ਫਿਰ ਉਸ ਪਰਿਵਾਰ ਦੇ ਉੱਤੇ ਕੀ ਬੀਤਦੀ ਹੈ, ਫਿਰ ਉਸ ਪਰਿਵਾਰ ਨੂੰ ਹੀ ਪਤਾ। ਜਦੋਂ ਆਪਾਂ ਕਈ ਵਾਰੀ ਗੱਲ ਸੋਚ ਲੈਂਦੇ ਹਾਂ ਕਿ ਭਈ ਸਾਹੀ ਤੇ ਬੜੀ ਸੌਖੀ ਰੋਟੀ ਖਾਂਦੇ ਆ, ਸਾਡਾ ਤੇ ਪਰਿਵਾਰ ਬਚਿਆ, ਤੇ ਅਸੀਂ ਕੀ ਕਿਸੇ ਮਾੜੇ ਬੰਦੇ ਦੀ ਸ਼ਿਕਾਇਤ ਕਰਕੇ ਵੈਰ ਪਵਾਉਣਾ। ਕਈ ਵਾਰ ਆਪਾਂ ਵੀ ਪਿੰਡਾਂ 'ਚ ਸੋਚ ਲੈਂਦੇ ਹਾਂ, ਪਰ ਨਹੀਂ, ਜੇ ਅੱਜ ਆਪਣਾ ਪਰਿਵਾਰ ਬਚਿਆ, ਜੇ ਗੁਆਂਢੀ ਦੇ ਘਰ ਅੱਗ ਲੱਗੀ, ਸੇਕ ਕਿਤੇ ਨਾ ਕਿਤੇ ਆਪਾਂ ਨੂੰ ਵੀ ਆਉਣਾ। ਕੋਸ਼ਿਸ਼ ਕਰੋ ਉਹਦੀ ਅੱਗ ਬੁਝਾਈਏ ਪਹਿਲਾਂ, ਤੇ ਸਾਡੇ ਤੱਕ ਸੇਕ ਹੀ ਨਾ ਪਹੁੰਚੇ। ਉਹਦੇ ਪਰਿਵਾਰ ਨੂੰ, ਉਹਦੇ ਬੱਚਿਆਂ ਨੂੰ ਵੀ ਆਪਾਂ ਸਮਝਾਈਏ। ਜੇ ਪਿਆਰ ਨਾਲ ਸਮਝਦੇ ਠੀਕ ਆ। ਸਰਕਾਰ ਨੇ ਇਹ ਵੀ ਗੱਲ ਕਹੀ ਆ ਕਿ ਜੇ ਕੋਈ ਇਲਾਜ ਕਰਾਉਣਾ ਚਾਹੁੰਦਾ, ਉਹਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਵੀ ਲੈ ਕੇ ਜਾਵਾਂਗੇ, ਔਰ ਸਰਕਾਰ ਵੱਲੋਂ ਉਹਦਾ ਫ੍ਰੀ ਇਲਾਜ ਹੋਊਗਾ। ਮੈਂ ਪਿੱਛੇ ਜਿਹੇ ਇੱਕ ਦਿਨ ਤਾਹਰਪੁਰ ਇੱਕੋ ਸਾਰੇ ਪਿੰਡਾਂ ਦੇ ਵਿੱਚੋਂ ਕੋਈ ਤਾਹਰਪੁਰੇ ਮੁੰਡਾ ਮਿਲਿਆ ਜਿਹੜਾ ਕਹਿੰਦਾ ਸੀ ਕਿ ਮੈਂ ਆਪਦਾ ਇਲਾਜ ਕਰਾਉਣਾ ਚਾਹੁੰਦਾ, ਅਸੀਂ ਉਹਨੂੰ ਕਰਾਇਆ ਵੀ। ਔਰ ਸੋ ਇਸ ਕਰਕੇ ਆਪਾਂ ਸਾਰੇ ਤਗੜੇ ਹੋ ਕੇ ਅੱਜ ਇਹ ਪ੍ਰਣ ਕਰੀਏ ਕਿ ਅਸੀਂ ਕਿਸੇ ਮਾੜੇ ਬੰਦੇ ਦੀ ਮਦਦ ਨਹੀਂ ਕਰਨੀ ਜਿਹੜਾ ਕੋਈ ਨਸ਼ਾ ਵੇਚਦਾ। ਮੈਨੂੰ ਯਾਦ ਆ ਜਿੱਦਣ ਸਰਪੰਚ ਸਾਹਿਬ ਮੈਨੂੰ ਮਿਲਣ ਆਏ, ਬੜੀ ਵਧੀਆ ਮੈਨੂੰ ਇਹਨਾਂ ਦੀ ਗੱਲ ਲੱਗੀ। ਉਹ ਤੋਂ ਪਹਿਲਾਂ ਵੀ ਇੱਕ ਦੋ ਬੰਦਿਆਂ ਨੇ ਮੇਰੇ ਕੋਲੋਂ ਤੁਹਾਡੇ ਸਰਪੰਚ ਸਾਹਿਬ ਦੀ ਸਿਫਤ ਕੀਤੀ, ਮੈਂ ਇਹਨਾਂ ਨੂੰ ਦੱਸਿਆ ਵੀ ਘਰ ਗਿਆ ਮੈਂ, ਸਰਪੰਚ ਸਾਹਿਬ ਇੱਕ ਦੋ ਬੰਦੇ ਮੇਰੇ ਕੋਲ ਪਹਿਲਾਂ ਵੀ ਤੁਹਾਡੀ ਸਿਫਤ ਕਰਕੇ ਗਏ। ਠੀਕ ਆ, ਮੈਂ ਇਹ ਨਹੀਂ ਆਂਦਾ ਕਿ ਸਾਰੇ ਮੈਡੀਕਲ ਸਟੋਰ ਵਾਲੇ ਮਾੜੇ ਆ, ਮੈਂ ਇਹ ਗੱਲ ਨਹੀਂ ਕਹਿੰਦਾ, ਪਰ ਮੈਡੀਕਲ ਸਟੋਰ ਵਾਲੇ ਵੀਰਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਯਾਰ ਅਸੀਂ ਕਿਹੜੇ ਕੰਮਾਂ 'ਚ ਪੈ ਗਏ ਆ। ਪਿੱਛੇ ਜੇ ਇੱਕ ਰੌਲਾ ਬੜਾ ਚੱਲਿਆ ਤੇਜ਼ੀ ਦੇ ਨਾਲ, ਕਹਿੰਦੇ ਵੀ ਸਰਕਾਰ ਤੋਂ ਚਿੱਟਾ ਬੰਦ ਕਰਾਉਣ ਤੋਂ ਵੀ ਮੈਡੀਕਲ ਸਟੋਰ ਵਾਲੇ ਗੋਲੀ ਕਰ ਵੇਚਣ ਲੱਗ ਪਏ। ਇਹ ਗੱਲਾਂ ਆਮ ਚੱਲਦੀਆਂ। ਸਰਕਾਰ ਨੇ ਆਪਾਂ ਨੂੰ ਦਿੱਤੀਆਂ, ਭਾਵੇਂ ਅਖੀਰ ਤੇ ਹੀ ਨਾ ਆਇਆ, ਪਰ ਤੁਹਾਡੇ ਪਿੰਡ ਦਾ ਵੀ ਨਾਂ ਆ ਗਿਆ ਜੀ ਤੀਹਵੇਂ ਨੰਬਰ ਤੇ। ਇਸ ਕਰਕੇ ਇਹ ਨਸ਼ਿਆਂ ਤੋਂ ਜੇ ਬਚਣਾ ਵਾ, ਸੀਐਮ ਸਾਹਿਬ ਨੇ ਕਿਹਾ ਕਿ ਮੈਂ ਕੋਈ ਪਿੰਡ ਇਹੋ ਜਿਹਾ ਨਹੀਂ ਰਹਿਣ ਦੇਣਾ ਜਿੱਥੇ ਮੈਂ ਗਰਾਊਂਡ ਨਹੀਂ ਦੇਣੀ, ਕਿਉਂਕਿ ਸਭ ਤੋਂ ਵੱਡੀ ਗੱਲ ਜੇ ਬੱਚਿਆਂ ਨੂੰ ਅਸੀਂ ਨਸ਼ਿਆਂ ਤੋਂ ਬਚਾਉਣਾ ਤਾਂ ਉਹਨਾਂ ਨੂੰ ਗਰਾਊਂਡ ਲਾਉਣਾ ਪਊ। ਗਰਾਊਂਡ ਦੇ ਵਿੱਚ ਉਹਨਾਂ ਨੂੰ ਅਸੀਂ ਕਿੱਟਾਂ ਵੀ ਲੈ ਕੇ ਦੇਵਾਂਗੇ, ਸਭ ਕੁਝ ਲੈ ਕੇ ਦੇਵਾਂਗੇ। ਪਿੰਡ ਵਾਲੇ ਥੋੜਾ ਜਿਹਾ ਹੀਲਾ ਵਸੀਲਾ ਕਰਨ, ਇਹਨਾਂ ਨੂੰ ਲੈ ਕੇ ਜਾਇਆ ਕਰਨਾ ਗਰਾਊਂਡ ਦੇ ਵਿੱਚ, ਇਹਨਾਂ ਨੂੰ ਗੇਮਾਂ ਵਾਲੇ ਪਾਸੇ ਲਾ ਦਾਂਗੇ। ਬਹੁਤ ਵਧੀਆ ਗੱਲ। ਤੁਹਾਡੇ ਗੁਆਂਢੀ ਪਿੰਡ ਚੰਨਣਕੇ ਦੀ ਕਿੱਡੀ ਵੱਡੀ ਟੀਮ ਹੁੰਦੀ ਸੀ ਫੁੱਟਬਾਲ ਦੀ।
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਵਿਕਣ ਦੇਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਵੀ ਹੋਰ ਵਿਅਕਤੀ ਨੂੰ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ। ਸਾਰੇ ਨਗਰ ਦਾ ਧੰਨਵਾਦ ਜੀ।
ਆਪਣਾ ਨਾਮ ਦੱਸੋ।
ਸਰਦਾਰ ਹਰਜੀਤ ਸਿੰਘ ਜੀ, ਸਰਪੰਚ।
ਹਾਂਜੀ ਸਰਪੰਚ ਸਾਹਿਬ, ਅੱਜ ਸਰਦਾਰ ਤਲਬੀਰ ਸਿੰਘ ਗਿੱਲ ਸਾਹਿਬ ਅ, ਤੁਹਾਡੇ ਪਿੰਡ ਵਿੱਚ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ?
ਸਰ, ਅਸੀਂ ਸਰਦਾਰ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਹ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਆ। ਅੱਜ ਹਲਕਾ ਦੇ ਇੰਚਾਰਜ ਸਰਦਾਰ ਤਲਬੀਰ ਸਿੰਘ ਜੀ ਗਿੱਲ ਸਾਹਿਬ ਅੱਜ ਸਾਡੇ ਨਗਰ ਪਿੰਡ Udhoke ਕਲਾਂ ਵਿਖੇ ਪਹੁੰਚੇ ਨੇ। ਮੈਂ ਇਹਨਾਂ ਦਾ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਬਹੁਤ ਵਧੀਆ ਮੁਹਿੰਮ ਚਲਾਈ ਆ, ਅਸੀਂ ਇਹਨਾਂ ਦੇ ਨਾਲ ਬਿਲਕੁਲ ਸਾਥ ਦੇਵਾਂਗੇ। ਅਸੀਂ ਸ- ਪਿੰਡ ਵਿੱਚੋਂ ਨਸ਼ਾ ਮੁਕਤ ਪਿੰਡ ਨੂੰ ਕਰਾਂਗੇ ਔਰ ਇਹਨਾਂ ਦਾ ਬ- ਸਾਥ ਦੇਵਾਂਗੇ। ਅਸੀਂ ਪਿੰਡ ਨੂੰ ਜੋ ਕੋਈ ਵੀ ਨਸ਼ਾ ਵੇਚੂਗਾ, ਕੋਈ ਵੀ ਕੋਈ ਗਲਤ ਕਾਰੋਬਾਰ ਕਰੂਗਾ, ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਵਾਂਗੇ। ਅਸੀਂ ਬਿਲਕੁਲ ਉਹਨਾਂ ਦੀ ਕੋਈ ਜ਼ਮਾਨਤ ਜਾਂ ਉਹਨਾਂ ਦੇ ਨਾਲ ਬਿਲਕੁਲ ਨਹੀਂ ਤੁਰਾਂਗੇ।